ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਦਿਹਾਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸੰਸਦ ਮੈਂਬਰ ਰਾਜਕੁਮਾਰ ਚੱਬੇਵਾਲ ਨੇ ਪਿੰਡ ਦਿਹਾਣਾ ਤੋਂ ਭੁੰਗਰਨੀ ਜਾਣ ਵਾਲੀ ਲਿੰਕ ਸੜਕ ਦੇ ਚੋਅ ਵਿੱਚ ਰੈਂਪ ਬਣਾਉਣ ਲਈ 63 ਲੱਖ ਦੀ ਰਾਸ਼ੀ ਜਾਰੀ ਕੀਤੀ, ਜਿਸ ਦਾ ਡਾਕਟਰ ਰਾਜਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਨੇ ਉਸਾਰੀ ਕੰਮ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦੀ ਸਰਕਾਰ ਪੇਂਡੂ ਖੇਤਰਾਂ ਦੇ ਵਿਕਾਸ ਲਈ ਵਚਨਬੱਧ ਹੈ ਅਤੇ ਇਹ ਯਕੀਨੀ ਬਣਾਏਗੀ ਕਿ ਹਰ ਪਿੰਡ ਵਿੱਚ ਸਾਰੀਆਂ ਬੁਨਿਆਦੀ ਸਹੂਲਤਾਂ ਉਪਲਬਧ ਕਰਵਾਈਆਂ ਜਾ ਸਕਣ। ਇਸ ਐਲਾਨ ਨਾਲ ਪਿੰਡ ਦੇ ਲੋਕਾਂ ਨੂੰ ਵੱਡੀ ਰਾਹਤ ਮਿਲੀ। ਇਸ ਰਾਸ਼ੀ ਦੀ ਵਰਤੋਂ ਕਰਕੇ ਪਿੰਡ ਦੀਆਂ ਪੁਰਾਣੀਆਂ ਅਤੇ ਖਸਤਾ ਹਾਲਤ ਗਲੀਆਂ ਤੇ ਨਾਲੀਆਂ ਨੂੰ ਦੁਬਾਰਾ ਬਣਾਇਆ ਜਾਵੇਗਾ ਅਤੇ ਸਾਲਾਂ ਤੋਂ ਪਿੰਡਾਂ ਦੇ ਲੋਕ ਬਰਸਾਤ ਦੌਰਾਨ ਭਾਰੀ ਪਾਣੀ ਭਰ ਜਾਣ ਅਤੇ ਸੜਕਾਂ ਦੀ ਮਾੜੀ ਹਾਲਤ ਤੋਂ ਪਰੇਸ਼ਾਨ ਸਨ। ਇਹਨਾਂ ਸੁਧਾਰ ਕਾਰਜਾਂ ਨਾਲ ਪਿੰਡ ਵਾਸੀਆਂ ਨੂੰ ਸਾਫ਼ ਸੁਥਰੀ ਅਤੇ ਸੁਰੱਖਿਅਤ ਆਵਾਜਾਈ ਦੀ ਸਹੂਲਤ ਮਿਲੇਗੀ ਅਤੇ ਇਸ ਤੋਂ ਇਲਾਵਾ ਪਿੰਡਾਂ ਵਿੱਚ ਜਿੰਮ ਵਿੱਚ ਆਧੁਨਿਕ ਸਾਜ਼ੋ ਸਮਾਨ ਅਤੇ ਸਹੂਲਤਾਂ ਮੁਹੱਈਆ ਕਰਵਾਈਆਂ ਜਾਣਗੀਆਂ, ਜਿਸ ਨਾਲ ਪਿੰਡ ਦੇ ਲੋਕ ਸਿਹਤ ਅਤੇ ਤੰਦਰੁਸਤੀ ਵੱਲ ਧਿਆਨ ਦੇ ਸਕਣਗੇ। ਇਸ ਮੌਕੇ ਸੈਕਟਰੀ ਕੁਲਵਿੰਦਰ ਸਿੰਘ, ਰੋਸ਼ਨ ਲਾਲ ਜੇਈ, ਬੀਡੀਪੀਓ ਮਾਹਿਲਪੁਰ, ਰੇਸ਼ਮ ਜੇਈ ਪੀਡਬਲਯੂਡੀ, ਗੁਰਵਿੰਦਰ ਸਿੰਘ ਬਾਬਾ ਜੱਤਰ, ਬਾਬਾ ਅਜੀਤ ਸਿੰਘ ਵਾਸੀ ਦਿਹਾਣਾ, ਹਰਭਗਤ ਸਿੰਘ ਵਾਸੀ, ਸਰਪੰਚ ਕਿਰਪਾਲ ਸਿੰਘ ਭਗਤੂਪੁਰ, ਸਰਪੰਚ ਨਰਿੰਦਰ ਸਿੰਘ ਬਢੇਲਾ, ਡਾਕਟਰ ਰੋਸ਼ਨ ਲਾਲ ਬਡਲਾ, ਮਿਸਤਰੀ ਜਸਵੀਰ ਸਿੰਘ, ਗੁਰਦੀਪ ਸਿੰਘ ਬਬਲੂ ਸਰੋਆ, ਬਾਬਾ ਮੱਖਣ ਸਿੰਘ ਸਮਰਾ ਕੈਨੇਡਾ, ਸਤਵੀਰ ਸਿੰਘ ਸਮਰਾ, ਬਾਬਾ ਅਜੀਤ ਸਿੰਘ, ਹਰਜਿੰਦਰ ਸਿੰਘ ਹੀਰਾ, ਗੁਰਮਿੰਦਰ ਰਾਮ ਗਿੰਦੂ, ਰਛਪਾਲ ਸਿੰਘ ਰਾਜਪੁਰ ਭਾਈਆਂ, ਭੁਪਿੰਦਰ ਸਿੰਘ ਕਾਕਾ, ਨੰਬਰਦਾਰ ਤਰਲੋਚਨ ਸਿੰਘ, ਦਾਰਾ ਸਿੰਘ, ਹਰਜੀਤ ਸਿੰਘ, ਮਨਿੰਦਰ ਸਿੰਘ ਸਰੋਆ, ਸਰਪੰਚ ਗੁਰਬਖਸ਼ ਸਿੰਘ ਹੈਪੀ ਡਾਂਡੀਆਂ, ਮਲਕੀਤ ਚੰਦ ਪੰਚ, ਬਾਬਾ ਸੁਰਜੀਤ ਸਿੰਘ ਝਿੱਕਾ, ਪਰਮਜੀਤ ਸਿੰਘ ਦਿਹਾਣਾ, ਸੋਢੀ ਸਿੰਘ, ਗੁਰਮੀਤ ਸਿੰਘ ਠੇਕੇਦਾਰ ਆਦਿ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਸਿੰਘ ਸੋਢੀ ਮਾਲਪੁਰ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, ਹੁਸ਼ਿਆਰਪੁਰ।
ਬਹੁਤ ਹੀ ਖੁਸ਼ੀ ਦਾ ਦਿਨ ਹੈ। ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਵਿਚਕਾਰ ਡਾਕਟਰ ਸਾਹਿਬ, ਡਾਕਟਰ ਰਾਜਕੁਮਾਰ ਜੀ, ਮੈਂਬਰ ਸਾਹਿਬ, ਮੈਂਬਰ ਆਫ ਪਾਰਲੀਮੈਂਟ ਸਾਡੇ ਵਿਚਕਾਰ ਹਨ, ਜਿਹੜਾ ਕਿ ਸਾਡਾ ਕੰਮ ਬਹੁਤ ਦੇਰ ਦਾ ਰੁਕਿਆ ਹੋਇਆ ਸੀ। ਅੱਜ ਤੋਂ 10 ਸਾਲ ਪਹਿਲੇ ਦਾ ਪਾਸ ਕੀਤਾ ਹੋਇਆ ਸੀ। ਇਹ ਕੰਮ ਕਿਸੇ ਨੇ ਨਹੀਂ ਕੀਤਾ, ਕਿਸੇ ਗਵਰਨਮੈਂਟ ਨੇ ਨਹੀਂ ਕੀਤਾ, ਅਕਾਲੀ ਗਵਰਨਮੈਂਟ ਨੇ ਤਾਂ ਬਿਲਕੁਲ ਹੀ ਨਹੀਂ ਕੀਤਾ। ਅੱਜ ਇਹ ਡਾਕਟਰ ਸਾਹਿਬ ਜੀ ਹੁਣਾਂ ਦੀ ਕਿਰਪਾ ਦੇ ਨਾਲ ਅੱਜ ਜਿਹੜੀ ਲਿੰਕ ਰੋਡ ਸਾਡੀ ਇੱਥੋਂ ਲੈ ਕੇ ਭੁੰਗਰਨੀ ਨੂੰ ਤੱਕ 1 ਕਿਲੋਮੀਟਰ ਹੈ, ਵਿੱਚੇ ਕਾਜ਼ਵੇ, ਵਿੱਚੇ ਕਾਜ਼ਵੇ, ਕਿਉਂਕਿ ਸਾਡੇ ਬੱਚੇ ਜਿਹੜੇ ਜੀਐਨਏ ਨੂੰ ਜਾਂਦੇ, ਰਾਤ ਨੂੰ ਦਿਨ ਨੂੰ ਜਾਂਦੇ, ਜਾਂ 10 ਪਿੰਡਾਂ ਦੇ ਬੱਚੇ ਇੱਧਰ ਨਹੀਂ ਨਿਕਲਦੇ ਸਨ। ਅੱਜ ਉਹਨਾਂ ਦੀ ਪ੍ਰੋਬਲਮ ਅਸੀਂ ਸੋਲਵ ਕਰਾਤੀ। ਡਾਕਟਰ ਸਾਹਿਬ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।
ਡਾਕਟਰ ਰਾਜਕੁਮਾਰ
ਜਿੰਦਾਬਾਦ।
ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਧ ਸੰਗਤ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਵੀ ਇਹ ਤੁਹਾਡਾ 10 ਸਾਲ ਦਾ ਨਹੀਂ, ਮੈਂ ਕਿਹਾ ਆਜ਼ਾਦੀ ਤੋਂ ਬਾਅਦ ਹੀ ਇਹ ਸੁਪਨਾ ਸੀ ਜਿਹੜਾ ਪੂਰਾ ਹੋਇਆ। ਕਿਉਂਕਿ ਅਕਸਰ ਮੈਂ ਜਦੋਂ ਵੀ ਆਉਂਦਾ ਸੀ, ਪਿਛਲੀ ਵਾਰ ਵੀ ਜਦੋਂ ਮੈਂ ਐਮਐਲਏ ਸੀ ਤੇ ਉਦੋਂ ਵੀ ਇਹੀ ਅਕਸਰ ਸੁਣਨ ਨੂੰ ਮਿਲਦਾ ਸੀ ਵੀ ਸਾਡੇ ਜੀਐਨਏ ਦੇ ਬੱਚੇ ਜਿਹੜੇ ਆ, ਲੜਕੇ ਜਾਂ ਜਿਹੜੇ ਬੁਆਏਜ਼ ਆ, ਉਹ ਇੱਥੋਂ ਜਾਂਦੇ ਆ ਤੇ ਹੋਰ ਵੀ ਬਹੁਤ ਲਾਂਘਾ ਇਹ ਸੜਕ ਜਿਹੜੀ ਬਣਨ ਵਾਲੀ। ਤੇ ਪਿਛਲੀ ਵਾਰ ਵੀ ਬਣਦਾ ਬਣਦਾ ਰਹਿ ਗਿਆ, ਪਰ ਇਹ ਮੇਰੇ ਦਿਮਾਗ 'ਚ ਤੁਹਾਡੇ ਦਿਹਾਣੇ ਦੇ ਦੋ ਕੰਮ ਸੀਗੇ। ਇੱਕ ਤਾਂ ਦਿਹਾਣੇ ਦੇ ਵਿੱਚ ਸੀਵਰੇਜ ਦਾ ਕੰਮ ਬਹੁਤ ਹੋਣ ਵਾਲਾ, ਉਹ ਨਹੀਂ ਹੋ ਸਕਿਆ ਕਿਸੇ ਨਾ ਕਿਸੇ ਕਾਰਨ। ਤੇ ਦੂਜਾ ਇਹ ਕੰਮ ਜਿਹੜਾ ਇਹ ਮੇਰੇ ਦਿਮਾਗ 'ਚ ਸੀਗਾ ਵੀ ਇਹ ਰਹਿੰਦਾ ਸੀ। ਤੇ ਤੀਸਰਾ ਜਿਹੜਾ ਹੋਇਆ ਸੀ ਉਹ ਬਦਕਿਸਮਤੀ ਨਾਲ ਠੇਕੇਦਾਰ ਸਾਹਿਬ ਦੀ ਮੌਤ ਹੋਣ ਕਰਕੇ ਉਹ ਕੰਮ ਜਿਹੜਾ ਰੁਕ ਗਿਆ। ਆਹ ਜਿਹੜੀ ਤੁਹਾਡੀ ਸੜਕ ਆ ਮੁਖਲਿਆਣੇ ਨੂੰ ਜਾਂਦੀ ਆ, ਤੇ ਮੈਂ ਇਹ ਵੀ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਇਹ ਵੀ ਕੰਮ ਸ਼ੁਰੂ ਹੋ ਗਿਆ ਤੇ ਇਹਦੀ ਲੁੱਕ ਵੀ ਮੇਰਾ ਖਿਆਲ ਹੋਰ ਹਫ਼ਤੇ 10 ਦਿਨ ਦੇ ਵਿੱਚ ਇਹਦਾ ਵੀ ਪੈ ਜਾਣਾ, ਕਿਉਂਕਿ ਉਹ ਮੈਨੂੰ ਪਤਾ ਵੀ ਤੁਹਾਨੂੰ ਕਾਫੀ ਉਹਦੇ ਨਾਲ ਸਾਹਮਣਾ ਕਰਨਾ ਪਿਆ, ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਉਦੋਂ ਅਸੀਂ ਕਰ ਕੁਝ ਨਹੀਂ ਸਕਦੇ, ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ ਦੁਬਾਰਾ ਟੈਂਡਰ ਹੁੰਦੇ, ਪਰ ਉਹ ਦੁਬਾਰਾ ਹੁਣ ਚਲੋ ਦੇਰ ਆਏ ਦਰੁਸਤ ਆਏ, ਉਹ ਵੀ ਕੰਮ ਹੋ ਗਿਆ। ਤੇ ਤੁਹਾਡਾ ਹੁਣ ਸੀਵਰੇਜ ਦਾ ਮੇਨ ਜਿਹੜਾ ਐਕਚੁਅਲ ਕੰਮ ਆ, ਉਹ ਸੀਵਰੇਜ ਦਾ ਰਹਿੰਦਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਸੀਵਰੇਜ ਦੇ ਜਿੰਨੇ ਵੀ ਪੈਸੇ ਹੋਰ ਆ ਗਏ ਆ, ਅੱਜ ਕੱਲ੍ਹ ਕਿਸ਼ਤ ਹੋਰ ਆ ਗਈ ਆ, ਤੇ ਸੀਵਰੇਜ ਦੇ ਵੀ ਜਿੰਨੇ ਇਹਨਾਂ ਦੇ ਪੈਸੇ ਰਹਿੰਦੇ ਆ ਸੀਵਰੇਜ ਦੇ ਪਾ ਦਿਓ। ਤੇ ਕੰਮ ਜਿਹੜਾ ਸੀਵਰੇਜ ਦਾ ਆਪਾਂ ਵਧੀਆ ਕਰਨਾ, ਇਹ ਨਹੀਂ ਵੀ ਜੇ ਪਾਈਪ ਜਿਹੜੇ ਉਹ ਵੱਡੇ ਪਾਇਓ ਪਹਿਲਾਂ ਹੀ, ਮਤਲਬ ਹਾਂ, 2 ਫੁੱਟ ਤੋਂ ਘੱਟ ਨਾ ਪਾਇਓ, ਕਿਉਂਕਿ ਬਾਅਦ ਚ ਫਿਰ ਜਦੋਂ ਬਲੌਕ ਹੋ ਜਾਂਦੇ ਸੀਵਰੇਜ ਦਾ ਫਾਇਦਾ ਕੁਝ ਨਹੀਂ।
2 ਫੁੱਟ ਵਾਲੇ।
ਹਾਂਜੀ। ਆਹ ਕਈ ਪਿੰਡਾਂ 'ਚ ਕਰੋੜ ਕਰੋੜ ਦਾ ਸੀਵਰੇਜ ਪਾਇਆ ਬਾਬਾ ਜੀ, ਉਦਾਂ ਹੀ ਪਿਆ। ਸੋ ਵਧੀਆ ਕੰਮ ਕਰਿਓ, ਪੈਸੇ ਭਾਵੇਂ ਹੋਰ ਅਸੀਂ ਪਾ ਦਾਂਗੇ।
ਠੀਕ ਹੈ ਜੀ।
ਕੰਮ ਵਧੀਆ ਹੋਵੇ। ਔਰ ਕੰਮ ਪਾਈਪ ਪੈਣ ਤੋਂ ਬਾਅਦ ਰਜੀਵ ਜੀ, ਸਾਡੇ ਐਸਡੀਓ ਸਾਹਿਬ ਵੀ ਹੈ, ਇਹ ਉਸ ਤੋਂ ਬਾਅਦ ਸੜਕ ਦਾ ਕੰਮ ਸ਼ੁਰੂ ਕਰਨਾ। ਤੇ ਬਾਕੀ ਖੁਸ਼ੀ ਦੀ ਗੱਲ ਇਹ ਹੈ ਵੀ ਇਹ ਤੇ ਜਿਹੜਾ ਰੈਂਪ ਹੈ ਤੁਹਾਡਾ, ਉਹ ਵੀ ਕੌਜ਼ਵੇ ਜਿਹੜਾ, ਉਹ ਵੀ 85 ਮੀਟਰ, ਉਹ ਵੀ ਅਸੀਂ ਲੈ ਲਿਆ। ਤੇ ਇਹ ਸੜਕ ਜਿਹੜੀ ਤੁਹਾਡੀ ਵੈਸੇ 1 ਕਿਲੋਮੀਟਰ ਸੜਕ ਜਿਹੜੀ ਉਹ 25-30 ਲੱਖ ਦੀ ਬਣ ਜਾਂਦੀ ਹੈ, ਪਰ ਇਹ ਤੁਹਾਡੀ 63 ਲੱਖ ਦੀ ਬਣ ਰਹੀ ਹੈ। ਕਿਉਂਕਿ ਉਹਦੇ ਸਾਡੇ ਤੋਂ ਰੈਂਪ ਵੀ ਸਾਨੂੰ ਲੈਣਾ ਪਿਆ। ਸੋ ਸਾਰਾ ਕੰਮ ਜਿਹੜਾ ਹਮੇਸ਼ਾ ਸਾਡੀ ਕੋਸ਼ਿਸ਼ ਰਹੀ ਕਿ ਵਧੀਆ ਕੁਆਲਿਟੀ ਦਾ ਕੀਤਾ ਜਾਵੇ। ਤੇ ਅੱਜ ਸਾਡੇ ਚ ਬੀਡੀਓ ਸਾਹਿਬ ਵੀ ਤੇ ਉਹਨਾਂ ਦੀ ਸਮੁੱਚੀ ਟੀਮ, ਰੋਸ਼ਨ ਜੀ, ਜੇਈ ਸਾਹਿਬ, ਹੈਪੀ ਜੀ, ਡਾਂਡੀਆਂ ਸਾਹਿਬ, ਸਾਡੇ ਸਾਰੇ ਸਤਿਕਾਰਯੋਗ ਸਾਥੀ ਇੱਥੇ ਮੌਜੂਦ ਆ, ਬਾਬਾ ਜੀ ਮੌਜੂਦ ਆ, ਠੇਕੇਦਾਰ ਸਾਹਿਬ ਮੌਜੂਦ ਆ, ਸਾਰੇ ਭਰਾ ਸਾਡੇ ਨਾਲ ਆ। ਤੇ ਮੈਂ ਇਹਨਾਂ ਸਾਰਿਆਂ ਨੂੰ ਇਹ ਬੇਨਤੀ ਵੀ ਕਰਨੀ ਚਾਹੁੰਦਾ ਵੀ ਜਿੰਨੇ ਵੀ ਕੰਮ ਹੁੰਦੇ ਆ, ਉਹਨਾਂ ਨੂੰ ਆਪਣੇ ਇੰਟਰਸਟ ਨਾਲ ਕਰਵਾਉਣਾ ਵੀ ਹੈ, ਇਮਾਨਦਾਰੀ ਨਾਲ ਕਰਵਾਉਣਾ ਵੀ ਹੈ, ਦੇਖਣਾ ਵੀ ਹੈ ਕੰਮ ਠੀਕ ਹੋ ਰਿਹਾ ਕਿ ਨਹੀਂ ਹੋ ਰਿਹਾ। ਬਾਕੀ ਸੜਕ ਤੇ ਮਿੱਟੀ ਪਾਉਣ ਦੀ ਲੋੜ ਤਾਂ ਨਹੀਂ ਇਹ ਚ ਪੈਣੀ?
ਨਹੀਂ, ਨਹੀਂ, ਨਹੀਂ।
ਚਲੋ ਫਿਰ ਬਹੁਤ ਵਧੀਆ।
ਹਾਂ, ਇੱਟਾਂ ਸੀਮੈਂਟ ਪਹਿਲਾਂ ਸਰ।